ਆ ਹੈਗਾ ਜੀ ਮਲੇਰਕੋਟਲੇ ਦਾ ਬੱਸ ਸਟੈਂਡ, ਤੇ ਜਦੋਂ ਆਪਾਂ ਇੱਥੋਂ ਦਾਣਾ ਮੰਡੀ ਰੋਡ ਵੱਲ ਨੂੰ ਜਾਂਦੇ ਹਾਂ ਤਾਂ ਇੱਥੇ ਇੱਕ ਅਜਿਹੀ ਦੁਕਾਨ ਖੁੱਲੀ ਹੈ ਜਿੱਥੇ ਇਸ ਤਰ੍ਹਾਂ ਦੀਆਂ ਆਈਟਮਾਂ ਮਿਲਦੀਆਂ ਨੇ ਕਿ ਉਹਨਾਂ ਦੇ ਨਾਲ ਤੁਹਾਡੀ ਜ਼ਿੰਦਗੀ ਵੀਹ ਸਾਲ ਐਡਵਾਂਸ ਹੋਣ ਵਾਲੀ ਹੈ। ਪਹਿਲਾਂ ਵੀ ਆਪਾਂ ਨੇ ਇਹਨਾਂ ਦੀ ਇੱਕ video ਪਾਈ ਸੀ ਜਿਹਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, ਤੇ ਬਹੁਤ ਸਾਰੇ ਲੋਕਾਂ ਦੀ ਰਿਕੁਐਸਟ ਆਈ ਸੀ ਕਿ ਸਾਨੂੰ ਰਸਤੇ ਜਾਣ ਦੇ ਵਿੱਚ ਕਾਫੀ ਪ੍ਰੋਬਲਮ ਹੁੰਦੀ ਹੈ, ਇਸ ਕਰਕੇ ਆਪਾਂ ਬੱਸ ਸਟੈਂਡ ਤੋਂ ਹੀ ਰਸਤਾ ਦਿਖਾਤਾ। ਤੇ ਹੁਣ ਜਿਹੜੀ ਸ਼ਾਪ ਹੈ ਇਹਨਾਂ ਨੇ ਚੇਂਜ ਕੀਤੀ ਹੈ, ਤੇ ਮੈਨੂੰ ਲੱਗਦਾ ਤੁਸੀਂ ਸਮਝ ਤਾਂ ਚੁੱਕੇ ਹੋਵੋਗੇ। ਆਜੋ ਫਿਰ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ।
ਐਸਪੀ online shop ਤੇ ਤੁਹਾਨੂੰ ਲੈ ਕੇ ਪਹੁੰਚ ਚੁੱਕੇ ਆ ਤੇ ਬਾਈ ਉਹਨਾਂ ਦਾ ਦਾਅਵਾ ਕੀ ਇਹੋ ਜਿਹੀਆਂ ਜੀ ਇਹਨਾਂ ਕੋਲੇ ਆਈਟਮਾਂ ਨੇ ਵੀ ਮਾਰਕੀਟ ਸਾਰੀ ਘੁੰਮ ਲਿਓ, ਤੁਹਾਨੂੰ ਮਿਲਣੀਆਂ ਨਹੀਂ। ਤੇ ਬਹੁਤੀ ਇਹ video ਮੇਰੀਆਂ ਭੈਣਾਂ ਵਾਸਤੇ ਆ, ਉਹ ਜ਼ਰੂਰ ਦੇਖਿਓ, ਕਿਉਂਕਿ ਤੁਹਾਡਾ ਡੇਲੀ ਜ਼ਿੰਦਗੀ ਦਾ ਜਿਹੜਾ ਕੰਮ ਹੈ ਬਹੁਤ ਆਸਾਨ ਕਰਨ ਵਾਲੀ ਹੈ ਇਹ video। ਆਹ ਦੇਖ ਲਓ ਆਈਟਮਾਂ, ਤੇ ਇੱਥੇ ਦੇਖ ਕੇ ਨਹੀਂ ਤੁਹਾਨੂੰ ਪਤਾ ਲੱਗਣੀਆਂ, ਤੁਹਾਨੂੰ ਅੰਦਰ ਜਾ ਕੇ ਦੱਸਦੇ ਆ, ਬਾਈ ਡੈਮੋ ਕਰਕੇ ਦਿਖਾਉਣਗੇ ਬਹੁਤ ਸਾਰੀਆਂ ਆਈਟਮਾਂ ਦੀ। ਤੇ ਸੋਨੀ ਬਾਈ, ਕਿਹੜੀਆਂ ਫਿਰ ਖਤਰਨਾਕ ਆਈਟਮਾਂ ਅੱਜ ਹੈਰਾਨ ਕਰਨ ਵਾਲੀਆਂ ਲੈ ਕੇ ਆਏ ਹੋ?
ਆਈਟਮਾਂ ਤੁਹਾਡੇ ਸਾਹਮਣੇ ਨੇ ਜੀ, ਬਹੁਤ ਜ਼ਿਆਦਾ ਵਧੀਆ ਆਈਟਮਾਂ ਆਈਆਂ। ਆਪਾਂ ਇੱਥੋਂ ਸਿਲਾਈ ਮਸ਼ੀਨ ਤੋਂ ਸ਼ੁਰੂ ਕਰ ਲੈਂਦੇ ਹਾਂ।
ਠੀਕ ਹੈ ਜੀ।
ਇਹ ਇਹ ਸਿਲਾਈ ਮਸ਼ੀਨ ਹੈ ਜੀ, ਇਹ ਬਹੁਤ ਵਧੀਆ ਕੁਆਲਿਟੀ ਦੀ ਆ। ਨੰਬਰ ਇੱਕ, ਨੰਬਰ ਇੱਕ, ਨੰਬਰ ਦੋ, ਇਹ ਚੱਲਦੀ ਕਾਹਦੇ ਨਾਲ ਹੈ ਜੀ? ਬਿਜਲੀ ਤੇ ਚੱਲਦੀ ਹੈ ਜੀ। ਨਾਲ ਇਹਦੇ ਪੈਡਲ ਦਿੱਤਾ ਹੋਇਆ, ਕੋਈ ਵੀ ਚੀਜ਼ ਆਪਾਂ ਨੇ ਸੀਣੀ ਆ, ਬਸ ਪੈਡਲ ਦੱਬੋ।
ਅੱਛਾ, ਜਿਵੇਂ ਘਰ ਦੇ ਵਿੱਚ ਛੋਟੇ ਬਹੁਤ ਟੋਪੇ ਹੁੰਦੇ ਨੇ, ਉਹ ਭਰਨ ਵਾਸਤੇ ਆ।
ਕੁਛ ਮਰ ਕੁਛ ਮਰਜੀ ਕੁਛ ਮਰਜੀ ਸੀਨ ਵਾਸਤੇ, ਛੋਟੇ ਮੋਟੇ ਨਹੀਂ ਜੀ, ਸਾਰੀਆਂ ਸਿਲਾਈਆਂ ਵਾਸਤੇ।
ਇਹ ਵੀ ਸਿਲਾਈ ਮਸ਼ੀਨ ਆ।
ਇਹ ਵੀ ਸਿਲਾਈ ਮਸ਼ੀਨ ਆ, ਦੇਖੋ,
ਓ ਠੀਕ ਹੈ ਜਿਹੜੀ ਹੈਂਡ ਸਿਲਾਈ।
ਇਹਨੂੰ ਹੈਂਡੀ ਸਿਲਾਈ ਮਸ਼ੀਨ ਕਹਿੰਦੇ ਨੇ ਜੀ। ਬਾਕੀ ਅਲਾਰਮ LOCK ਆ ਜਾਂਦਾ ਜੀ, ਸਿਕਿਉਰਿਟੀ ਪਰਪਸ ਤੇ ਯੂਜ਼ ਹੁੰਦਾ ਜੀ ਇਹ। ਜਿਵੇਂ ਦੇਖੋ, ਇਹਨੂੰ ਆਪਣੇ ਜਿੰਦਰ ਖੋਲਿਆ ਜੀ, ਜੇ ਤਾਂ ਐਂ ਲਗਾਤਾ ਫਿਰ ਤਾਂ ਆਮ ਨਾਰਮਲ LOCK ਆ ਭਾਜੀ।
ਠੀਕ ਹੈ ਜੀ।
ਜੇ ਇਹਨੂੰ ਐ ਚੇਂਜ ਕਰਕੇ ਲਾਤਾ ਪਾਸਾ ਜੀ, ਤਾਂ ਇਹ ਅਲਾਰਮ LOCK ਬਣ ਜਾਊਗਾ। ਹਲੋ, ਇੱਥੇ ਰੱਖਤਾ ਜੀ, ਇਹਨੂੰ ਕੋਈ ਵੀ ਤੋੜਨ ਦੀ ਕੋਸ਼ਿਸ਼ ਕਰੂਗਾ, ਭੰਨਣ ਦੀ ਕੋਸ਼ਿਸ਼ ਕਰੂਗਾ, ਮੰਨ ਲਓ ਹੁਣ ਮੈਂ ਤੋੜਨ ਲੱਗ ਗਿਆ ਇਹਨੂੰ, ਆਹ ਦੇਖੋ, ਇਹਨੇ ਅਲਾਰਮ ਵੱਜਣ ਲੱਗ ਜਾਣਾ ਜੀ।
ਅੱਛਾ ਜੀ, ਮਤਲਬ ਦੁਕਾਨਦਾਰਾਂ ਵਾਸਤੇ ਬਹੁਤ ਬਹੁਤ ਵਧੀਆ ਚੀਜ਼ ਹੈ।
ਦੁਕਾਨਦਾਰਾਂ ਵਾਸਤੇ, ਘਰ ਵਾਸਤੇ। ਉਸ ਤੋਂ ਬਾਅਦ ਇਹਨੂੰ ਬੰਦ ਨਾਲ ਬੰਦ ਹੋ ਗਿਆ।
ਠੀਕ ਹੈ ਜੀ, ਮਤਲਬ ਚਾਬੀ ਤੋਂ ਬਿਨਾਂ ਅਲਾਰਮ ਬੰਦ।
ਇਹ ਵੀ ਟਰੈਵਲਿੰਗ ਤੇ ਜਾਂਦੇ ਆ, ਘੁੰਮਣ ਜਾਂਦੇ ਦੋਸਤਾਂ ਨਾਲ, ਦਿੱਕਤ ਆਉਂਦੀ ਰਾਹ 'ਚ ਕੁਛ ਆਪਦਾ ਖਾਣ ਪੀਣ ਵਾਸਤੇ।
ਹਾਂ ਹਾਂ,
ਦੇਖੋ, ਕੁਛ ਨਹੀਂ ਕਰਨਾ ਇਹਨੂੰ, ਬਸ ਐਂ ਤੁਸੀਂ ਥੋੜ੍ਹਾ ਜਿਹਾ ਗੈਸ ਛੱਡਣਾ, ਗੈਸ ਛੱਡ ਕੇ ਐਂ ਔਨ ਕਰ ਦੇਣਾ ਜੀ।
ਇਹ ਚਲੇਗਾ ਵੀ।
ਸਪੀਡ ਦੇਖੋ ਲੈ,
ਅੱਛਾ ਜੀ, ਲਓ ਜੀ, ਜਿਵੇਂ ਘਰ 'ਚ ਗੈਸ ਚੱਲਦਾ ਆਪਣੀ ਰਸੋਈ 'ਚ, ਉਹਦੇ ਵਰਗੀ ਸਪੀਡ ਹੈ।
ਬਸ ਉਵੇਂ ਚੱਲਦਾ ਜੀ।
ਅੱਛਾ, ਨਾਲ ਜਿਹੜਾ ਲਾਇਆ ਹੋਇਆ ਸਿਲੰਡਰ ਹੋ ਗਿਆ।
ਇਹ ਸਿਲੰਡਰ ਹੈ ਜੀ, ਕੋਈ ਖਤਰਾ ਨਹੀਂ, ਕੋਈ ਕੁਛ ਨਹੀਂ ਜੀ। ਕਿਵੇਂ ਮਰਜ਼ੀ ਤੇ ਚਾਹ ਬਣਾਓ, ਹੱਥ ਸੇਕੋ, ਕੁਛ ਮਰਜ਼ੀ ਕਰੋ।
ਦੇਖੋ, ਹਾਂ ਸਿੰਘ, ਉਹ ਵਾਹ ਜੀ ਵਾਹ, ਇਹ ਤਾਂ ਪੂਰੇ, ਹਾਂ, ਜਿਵੇਂ ਆਪਾਂ ਜਾਣਾ ਪਹਾੜਾਂ ਜਾਂਦੇ ਆ ਕਿਤੇ, ਕਿਆ ਬਾਤ ਹੈ।
ਮੈਂ ਸਪੀਡ ਦੇਖੋ ਜੀ ਤੁਸੀਂ, ਆਵਾਜ਼ ਦੇਖੋ, ਠੀਕ ਹੈ ਨਾ? ਹਾਂ ਜਾਂ ਕਿਤੇ ਵੀ ਜਾਂਦੇ ਹੋ ਤੁਸੀਂ। ਆਹ ਵੀ ਚੀਜ਼ ਹੈ ਜੀ, ਤੁਸੀਂ ਦੇਖਿਓ, ਉਹਨਾਂ ਪ੍ਰੋਡਕਟ ਹੈ ਜੀ ਇਹ। ਜਿਵੇਂ ਗੱਡੀ ਤੇ ਕੋਈ ਵੀ ਸਕ੍ਰੈਚ ਪੈ ਜਾਂਦਾ, ਜਿਵੇਂ ਆਪਾਂ ਕਲਮ ਲਗਾ ਲੈਂਦੇ ਹਾਂ ਪੈਂਟਰ ਤੋਂ, ਕਿਤੇ ਵੀ ਕੁਛ ਵੀ, ਉਹ ਚੀਜ਼ ਲਗਾਉਣ ਦੀ ਲੋੜ ਨਹੀਂ।
ਹੂੰ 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 ਬਹੁਤ ਪੈਸੇ ਲੱਗਦੇ ਨੇ ਉਹ ਚੀਜ਼ 'ਚ।
ਹਾਂਜੀ ਹਾਂਜੀ, ਇਹ ਚੀਜ਼ ਹੈ ਕਿ ਲਾਉਂਦੇ ਨੇ ਤੁਸੀਂ ਆਪਦਾ ਆਰਾਮ ਨਾਲ ਕਿਤੇ ਵੀ ਕੋਈ ਵੀ ਗੱਡੀ ਹੈ, ਜਿਸ ਤਰ੍ਹਾਂ ਮਰਜ਼ੀ ਕਲਰ, ਉਹ 'ਤੇ ਮਰਜ਼ੀ ਕਲਮ ਯੂਜ਼ ਹੁੰਦੀ ਹੈ ਜੀ।
ਜਿਸ ਤਰ੍ਹਾਂ ਦਾ ਮਰਜ਼ੀ ਕਲਰ ਆ ਉਸ ਤਰ੍ਹਾਂ ਦਾ ਹੀ ਬਣ ਜਾਂਦਾ। ਤੇ ਕਿੰਨੇ ਪ੍ਰਾਈਸ ਕੀ ਹੈ ਜੀ ਇਹਦਾ?
ਇਹ ਤੁਹਾਨੂੰ ਇੱਕ ਸੌ ਤੀਹ ਰੁਪਏ ਦੀ ਹੈ ਜੀ ਇਹ, ਛੋਟੇ ਬੱਚਿਆਂ ਲਈ।
ਛੋਟੇ ਬੱਚਿਆਂ ਦੇ ਨੇਲ ਨੂੰ ਕੱਟ ਕਰਨ ਵਾਸਤੇ ਆ।
ਇਹਦੇ ਨਾਲ ਦੇਖੋ ਕਟਰ ਦਿੱਤੇ ਗਏ ਨੇ ਸਾਰੇ।
ਠੀਕ ਹੈ ਜੀ,
ਇਹ ਆਹ ਚੀਜ਼ ਲਾਉਂਦੇ ਨੇ ਤੁਸੀਂ, ਇਹਦੇ ਨਾਲ ਔਨ ਕਰਕੇ ਇੱਥੋਂ ਬੱਚਿਆਂ ਦੇ ਨੋਜ਼ ਵਗੈਰਾ ਕਟਿੰਗ, ਲੇਡੀਜ਼ ਦੇ ਫੇਸ ਤੇ ਪਿੰਪਲਸ ਵਗੈਰਾ ਹੋ ਜਾਂਦੇ ਨੇ ਜਾਂ ਕੋਈ ਬਲੈਕ ਸਰਕਲ ਹੋ ਜਾਂਦੇ ਨੇ, ਉਹ ਚੀਜ਼ ਹੈ ਜੀ।
ਠੀਕ ਹੈ ਜੀ।
ਇਹਨੂੰ ਔਨ ਕਰਾਂਗੇ ਜੀ, ਔਨ ਕਰਕੇ ਆਪਾਂ ਆਹ ਦੇਖੋ, ਇਹ 'ਚ ਨਾਲ ਸ਼ੀਸ਼ਾ ਵੀ ਲੱਗਿਆ ਹੋਇਆ।
ਆਜੋ ਪਹਿਲਾਂ ਡੈਮੋ ਦੇਖਦੇ ਹਾਂ। ਅੱਛਾ ਜੀ, ਇਹ 'ਚ ਸ਼ੀਸ਼ਾ ਹੁੰਦਾ।
ਹਾਂਜੀ ਹਾਂਜੀ, ਨਾਲ ਸ਼ੀਸ਼ਾ ਵੀ ਲੱਗਿਆ ਹੋਇਆ। ਇਹ ਐਂ ਲਗਾਓਗੇ ਤੁਸੀਂ, ਇਹਨੇ ਚਿਪਕੀ ਜਾਣਾ, ਜਿਹੜਾ ਵੀ ਹੋਊਗਾ ਅੰਦਰੋਂ ਹੀ ਕੱਢ ਲਿਆਊਗੀ ਇਹ।
ਅੱਛਾ ਜੀ, ਅੱਛਾ, ਇਹਨੇ ਕੱਢ ਵੀ ਦੇਣਾ ਤੇ ਇਹ ਨਾਲੇ ਆਪਾਂ ਨੂੰ ਦਿਖੂਗਾ ਵੀ।
ਹਾਂਜੀ ਹਾਂਜੀ, ਲੇਜ਼, ਹਾਂਜੀ ਹਾਂਜੀ, ਦਿਖੂਗਾ ਵੀ ਜੀ।
ਦੇਖੋ ਜੀ, ਇਹ ਜ਼ੂਮ ਦੇਖ ਸਕਦੇ ਹੋ ਤੁਸੀਂ ਆਈਟਮ ਦਾ, ਸਾਰਾ ਕੁਝ ਪਤਾ ਲੱਗ ਰਿਹਾ।
ਜੀ ਤਿੰਨ ਵਾਰ ਵੈਕਿਊਮ ਆ ਜਾਂਦਾ ਜੀ ਗੱਡੀ 'ਚ ਸਾਫ਼ ਕਰਨ ਵਾਸਤੇ।
ਠੀਕ ਹੈ। ਅੱਛਾ
ਹਾਂਜੀ, ਜਿਵੇਂ ਕੋਈ ਚੀਜ਼ ਆਪਾਂ ਨੇ ਖਿੱਚਣੀ ਗੱਡੀ ਦੇ ਵਿੱਚੋਂ, ਸੋਫਿਆਂ ਦੇ ਵਿੱਚੋਂ ਸਮਾਨ ਸਾਫ਼ ਕਰਨਾ, ਉਹਦੇ ਵਾਸਤੇ ਆ ਜਾਂਦਾ ਜੀ। ਪਲੱਸ ਇਹਦੇ ਵਿੱਚ ਨਾਲ ਬਲੋਰ ਆ ਇੱਧਰ ਸਾਈਡ ਤੇ ਪਿੱਛੇ।
ਅੱਛਾ, ਸਾਈਡ ਨਿਕਲੀ ਠੀਕ ਹੈ ਜੀ।
ਹਾਂਜੀ ਹਾਂਜੀ
ਇਹ ਜਿਵੇਂ ਕੰਧ ਦੇ ਉੱਪਰ ਲੱਗਣਾ, ਉੱਥੇ ਵੀ ਲਾ ਸਕਦੇ ਆ।
ਉੱਥੇ ਵੀ ਲਾ ਸਕਦੇ ਹੋ ਜੀ। ਇਹਦੇ ਵਿੱਚ ਪਾਓ, ਦਾਲਾਂ ਪਾ ਕੇ ਇਹਦੇ ਵਿੱਚ ਪ੍ਰੈਸ ਕਰੋ ਜੀ।
ਠੀਕ ਹੈ ਜੀ। ਤਿੰਨ ਆਈਟਮਾਂ ਪਾਓ।
ਜਿੱਥੇ ਵੀ ਇਹਦੇ 'ਚ ਪ੍ਰੈਸ ਕਰੋਗੇ, ਕਿਹੜਾ ਮਰਜ਼ੀ ਬਟਨ ਦਬਾਓਗੇ, ਉੱਥੇ ਥੱਲੇ ਪ੍ਰੈਸ। ਟ੍ਰਿਮਰ ਹੈ ਜੀ ਸ਼ੇਪ ਵਾਸਤੇ, ਹੱਥ ਕਰਨ ਵਾਸਤੇ।
ਇਹ ਤਾਂ ਇਹ ਤਾਂ ਵੈਸੇ ਵੀ ਆਈਟਮ ਵੀ ਬਹੁਤ ਸੋਹਣੀ ਲੱਗਦੀ ਹੈ ਜੀ।
ਆਈਟਮ ਸੋਹਣੀ ਵੀ ਹੈ ਤੇ ਮੈਟਲ ਬੋਡੀ 'ਚ ਬਣਿਆ ਹੋਇਆ, ਚਾਰਜੇਬਲ ਹੈ ਜੀ।
ਓਕੇ, ਇਹਦੀ ਇਹਦਾ ਪ੍ਰਾਈਸ ਦੱਸ ਦਿਓ ਜਨਾਬ।
ਬਹੁਤ ਵਧੀਆ ਇਹ ਵੀ ਆਈਟਮ ਹੈ ਜੀ। ਪ੍ਰਾਈਸ ਬਹੁਤ ਸਸਤਾ ਜੀ, ਦੋ ਸੌ ਅੱਸੀ ਰੁਪਏ ਓਨਲੀ।
ਓਏ ਹੋਏ ਹੋਏ, ਕਿੰਨੀ ਸੋਹਣੀ ਲੱਗਦੀ ਹੈ ਚੱਲਦੀ ਦੇ, ਕੀ ਬਾਤ ਹੈ।
ਬਸ ਇਹ ਆਹ ਚੀਜ਼ ਆ ਜਾਂਦੀ ਹੈ ਜੀ।
ਪੂਰਾ ਐਨ ਰੌਣਕਾਂ ਲੱਗਣਗੀਆਂ ਵਿਆਹ ਦੇ ਵਿੱਚ ਇਹ ਚੀਜ਼ ਨਾਲ।
ਮੈਂ ਕਹਿੰਦਾ ਜੀ ਤੁਸੀਂ ਅਗਲਾ ਇਹ ਗੱਲ ਦੇਖੋ ਵੀ ਇਹ ਚੀਜ਼ ਬੰਦਾ ਲੈ ਕੇ ਕਿੱਥੋਂ ਆਇਆ, ਇਹ ਕਿਤੋਂ ਵੀ ਨਾ ਮਿਲਣ ਵਾਲੀ ਚੀਜ਼ ਹੈ ਜੀ।
ਵੀ ਹੈਗੀ ਕੀ ਚੀਜ਼ ਹੈ ਇਹ, ਮਾਰਕੀਟ 'ਚ ਨਹੀਂ ਮਿਲਦੀ ਹੈ।
ਇਹ ਇਹ ਮਿਲੂ ਜ਼ਰੂਰ ਆਪਣੇ ਕੋਲ ਜੀ। ਐਂ ਤੁਸੀਂ ਓਪਨ ਕਰੋ, ਆਹ ਦੇਖੋ ਜੀ, ਇਹਨੂੰ ਫੜ ਕੇ ਦੇਖੋ ਹੱਥ, ਇਹਦਾ ਵਜ਼ਨ ਦੇਖੋ ਹੈ ਵੀ।
ਅੱਛਾ ਜੀ, ਮਤਲਬ ਉਹ ਹੈਵੀ ਹੈ ਜੀ, ਬਹੁਤ ਹੈਵੀ ਹੈ।
ਹੋਰ ਦੇਖੋ, ਇਹ ਇਹਦਾ LOCK ਲੱਗ ਗਿਆ, ਕਿੰਨਾ ਮਰਜ਼ੀ ਤੁਸੀਂ ਵਿੱਚ ਕਰੇ ਹੁੰਦੇ ਨਹੀਂ ਇਹ।
ਅੱਛਾ ਜੀ, ਅੱਛਾ ਜੀ,
ਹਾਂ, ਧੱਕੇ ਥੱਲੇ ਮਾਰਨੀ ਪੈਂਦੀ ਹੈ। ਬਸ ਇਹਨੂੰ ਫੜ ਕੇ ਜਦੋਂ ਥੱਲੇ ਮਾਰੋ ਤਾਂ ਜ਼ੋਰ ਨਾ ਮਾਰੋ, ਤਾਂ ਲੱਗੋ।
ਅੱਛਾ ਤਾਂ ਪਿੱਛੋਂ ਨੇ। ਮਤਲਬ ਜਦੋਂ ਨਾ ਤੁਸੀਂ ਮੰਨ ਲਓ ਤੁਹਾਨੂੰ ਖਤਰਾ ਮਹਿਸੂਸ ਹੋਇਆ, ਤੁਸੀਂ ਐਂ ਜੇ ਕਰਕੇ ਇਹਨੂੰ ਖੋਲਿਆ ਤਾਂ ਬੰਦੇ ਦੇ ਸਾਹਮਣੇ ਵਾਲੇ ਵੈਸੇ ਹੀ ਡਰ ਜਾਣਾ।
ਬਸ ਬਸ ਜ਼ੋਰ ਨਾਲ ਪਿੱਛੇ ਲੱਗੀ ਹੋਈ ਹੈ ਇਹਦੇ ਟੇਪ, ਇਹ ਟੇਪ ਨੂੰ ਇਹਦੇ ਵਿੱਚ ਪਾ ਦੇਣਾ, ਇੱਥੋਂ ਪਿੱਛੋਂ ਐਂ ਕੱਢ ਕੇ ਐਂ ਚਿਪਕਾ ਦਿਓ ਬਸ।
ਹਾਂ, ਕੱਢ ਕੇ ਲਾ ਦੇਣਾ। ਠੀਕ ਹੈ ਜੀ,
ਇਸ ਨਾਲ ਫਸ ਜਾਣਾ ਜੀ ਇਹ।
ਠੀਕ ਹੈ। ਜਿਵੇਂ ਆਪਾਂ ਪਾਣੀ ਪੂਣੀ ਚ ਪੈਪ ਲਾ ਕੇ ਉਹ ਕੱਢਦੇ ਹਾਂ।
ਬਸ ਇਹਨੂੰ ਇੱਧਰੋਂ ਕੱਢ ਕੇ ਇੱਧਰੋਂ ਐ ਪ੍ਰੈਸ਼ਰ ਦੇ ਦੇਣਾ ਬਸ, ਇੱਕ ਵਾਰ ਦੇ ਕੇ ਐ ਆ ਜਾਣਾ ਆਪਦੇ ਆਪ ਹੀ।
ਠੀਕ ਹੈ ਜੀ। ਅੱਛਾ ਇਧਰੋਂ, ਠੀਕ ਹੈ, ਆਪਦੇ ਆਪ
ਇਹਦੇ ਉੱਤੇ ਸਮਾਨ ਰੱਖਦਾ ਆਪਾਂ ਨੇ, ਨੀਚੇ ਕਿਵੇਂ ਰੱਖਾਂਗੇ? ਆਹ ਟੋਕਰੀ ਹੈ ਜੀ, ਇਹਨੂੰ ਐ ਟੋਕਰੀ 'ਚ ਫਸਾ ਦਿਓ ਜੀ।
ਨੀਚੇ। ਅੱਛਾ, ਓਹੋ, ਜਿਵੇਂ ਫਰਿੱਜ 'ਚ ਗਰਮੀਆਂ 'ਚ ਜ਼ਿਆਦਾ ਸਮਾਨ ਹੋ ਜਾਂਦਾ, ਜਿਹੜਾ ਕੁਛ ਮਰਜ਼ੀ ਰੱਖੀ ਚੱਲੋ।
ਆ ਲਓ ਬਸ ਰੱਖਦਾ।
ਹੈ,
ਛੋਟੀ ਲੱਗ ਰਹੀ ਹੈ ਤੁਹਾਨੂੰ, ਬੜੀ ਕਰਨੀ ਨੂੰ ਬੜੀ ਕਰ ਲਓ। ਆ ਲਓ, ਹਾਂ ਹਾਂ ਆ ਲਓ, ਵੱਡੀ ਹੋ ਗਈ, ਛੋਟੀ ਹੋ ਗਈ।
ਅੱਛਾ, ਇੱਕ ਨੂੰ ਹੀ ਬੜੀ ਕਰ ਲਓ ਚਾਹੇ। ਠੀਕ ਹੈ। ਨਾਲੇ ਜੇ ਕੋਈ ਮੰਨ ਲਓ ਗਿੱਲੀ ਆਈਟਮ ਵੀ ਰੱਖਦੇ ਆ ਪਾਣੀ ਵਾਲੀ, ਉਹ ਪਾਣੀ ਨਿਕਲ ਜਾਣਾ ਸਾਰਾ।
ਹਾਂ ਹਾਂ ਕੁਛ ਮਰਜ਼ੀ, ਵੈਜੀਟੇਬਲ, ਫਰੂਟ ਵਗੈਰਾ ਕੁਛ ਮਰਜ਼ੀ ਰੱਖ ਸਕਦੇ ਹੋ।
ਕਿਆ ਬਾਤ ਹੈ, ਬਹੁਤ।
ਇਹ ਚਾਰ ਟੋਕਰੀਆਂ ਸੈੱਟ ਹੈ ਜੀ, ਸਿਰਫ ਡੇਢ ਸੌ ਰੁਪਏ ਦਾ।
ਅੱਛਾ, ਕੀ ਕੰਮ ਕੀ ਹੈ ਬਾਈ ਇਹਦਾ?
ਕੰਮ ਕੀ ਆ, ਦੇਖੋ ਇਹਨੂੰ ਖੋਲੋ ਜੀ, ਖੋਲ ਕੇ ਕੋਈ ਵੀ ਇਹਦੇ ਵਿੱਚ ਲਿਕੁਇਡ ਪਾ ਲਓ, ਲਿਕੁਇਡ ਪਾ ਕੇ ਉੱਤੇ ਇਹਨੂੰ ਬੰਦ ਕਰ ਲਓ ਜੀ।
ਅੱਛਾ ਜੀ, ਠੀਕ ਹੈ ਜੀ। ਇਹ ਰਸੋਈ 'ਚ ਯੂਜ਼ ਵਾਲੀ ਆਈਟਮ ਹੈ।
ਬੰਦ ਕਰਕੇ ਹਾਂ ਜੀ ਹਾਂ ਜੀ, ਕਿਚਨ ਯੂਜ਼ ਹੋਣ ਆਈਟਮ ਆ, ਬਹੁਤ ਵਧੀਆ ਆਈਟਮ ਆ। ਉਸ ਤੋਂ ਤੁਸੀਂ ਇਹਨੂੰ ਪ੍ਰੈਸ ਕਰੋਗੇ, ਪ੍ਰੈਸ ਕਰਕੇ ਇਹਦੇ ਵਿੱਚ ਆ ਜਾਊਗਾ ਜੀ।
ਠੀਕ ਹੈ, ਲਿਕੁਇਡ ਆ ਜਾਊਗਾ ਜਿਹੜਾ ਵੀ ਹੋਊਗਾ, ਲਾਈ ਚੱਲੋ।
ਹਾਂ ਜੀ, ਲਿਕੁਇਡ ਆ ਜਾਊਗਾ ਇਹਦੇ ਵਿੱਚੋਂ।
ਮਤਲਬ ਇਹਦੇ ਨਾਲ ਵੇਸਟ ਬਹੁਤ ਘੱਟ ਹੋਊਗਾ, ਜਿਵੇਂ ਆਪਣਾ ਪਾਣੀ ਪੂਣੀ ਪੈ ਜਾਂਦਾ, ਉਹ ਪ੍ਰੋਬਲਮ ਨਹੀਂ।
ਹਾਂਜੀ ਹਾਂਜੀ, ਲੈਂਪ ਆ ਜਾਂਦਾ, ਕਲਰਫੁਲ ਲੈਂਪ ਹੈ ਜੀ ਇਹ। ਇਹਦੇ ਵਿੱਚ ਲੌਜਿਕ ਕੀ ਹੈ, ਇੱਕ ਤਾਂ ਇਹ ਊਂ ਵੀ ਚਾਰਜ ਹੋ ਜਾਂਦਾ ਤੇ ਸੋਲਰ ਸਿਸਟਮ ਨਾਲ ਵੀ ਚਾਰਜ ਹੁੰਦਾ ਹੈ। ਇਹਨੂੰ ਬਾਹਰ ਧੁੱਪੇ ਰੱਖੋ, ਧੁੱਪ ਨਾਲ ਵੀ ਚਾਰਜ ਹੋ ਜਾਂਦਾ। ਇਹ ਆਹ ਚੀਜ਼ ਆ ਜਾਂਦੀ ਹੈ ਜੀ। ਇਹ ਚੀਜ਼ ਆ ਜਾਂਦੀ ਹੈ, ਲੈਂਪ ਹੈ ਜੀ, ਇਹ ਰਿਮੋਟ ਵਾਲਾ ਆ ਜਾਂਦਾ ਜੀ।
ਅੱਛਾ, ਇਹ ਰਿਮੋਟ ਵਾਲਾ ਹੁੰਦਾ ਜੀ।
ਹਾਂਜੀ, ਇਹ ਰਿਮੋਟ ਵਾਲਾ ਵੀ ਹੈ, ਟੱਚ ਵੀ ਹੈ ਜੀ। ਇਹ ਵੀ ਬਹੁਤ ਵਧੀਆ ਆਈਟਮ ਹੈ।
ਇਹ ਡਿਸਪਲੇ ਵਾਸਤੇ ਆ ਗਿਆ ਜਿਹੜਾ ਤੁਸੀਂ ਹੁਣ ਦਿਖਾਇਆ।
ਹਾਂਜੀ ਹਾਂਜੀ ਹਾਂਜੀ, ਇਹ ਡਿਸਪਲੇ ਵਾਸਤੇ ਆ ਜਾਂਦਾ ਜੀ।
ਠੀਕ ਹੈ ਜੀ।
ਇਹ ਵੀ ਟੱਚ ਲੈਂਪ ਆ ਜਾਂਦਾ ਜੀ, ਇਹਨੂੰ ਟੱਚ ਕਰੋਗੇ ਇਹ ਵੀ ਚੱਲੂਗਾ ਜੀ। ਇਹ ਹੈ ਇਹਦਾ, ਇਹ ਵੀ ਟੱਚ ਹੈ ਜੀ। ਠੀਕ ਹੈ ਜੀ, ਇਹ ਵੀ ਟੱਚ ਹੈ ਜੀ। ਇਹ ਵੀ ਲੈਂਪ ਆ ਜਾਂਦਾ ਜੀ।
ਇਹ ਘਰੇ ਪਿਆਰੀ ਪਈਆਂ ਆਈਟਮਾਂ ਬਹੁਤ ਪਿਆਰੀਆਂ ਲੱਗਣਗੀਆਂ।
ਇਹ ਚੀਜ਼ ਆ ਜਾਂਦੀ, ਇਹਨੂੰ ਐ ਰੱਖੋਗੇ, ਇਹਨੂੰ ਟੱਚ ਕਰੋਗੇ, ਇਹ ਵੀ ਟੱਚ ਆ ਜਾਂਦਾ ਜੀ।
ਇਹ ਜਿਵੇਂ ਚੰਦ ਦੀ ਸ਼ੇਪ 'ਚ ਆ ਗਿਆ ਬਾਈ, ਹਨਾ?
ਬਸ ਮੂਨ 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 ਲਾਈਟ bag ਬਹੁਤ ਜ਼ਿਆਦਾ ਚੱਲ ਰਿਹਾ ਇਸ ਟਾਈਮ ਇਹ। ਇਹ ਖੋਲ ਕੇ ਨੀਚੋਂ ਖੋਲ ਕੇ ਬੜਾ ਵੀ ਹੋ ਜਾਂਦਾ ਜੀ ਤੇ ਛੋਟਾ ਵੀ ਹੋ ਜਾਂਦਾ, ਜਿੱਦਾਂ ਕਿ ਐਡਾ ਵੀ ਰਹਿੰਦਾ ਜੀ ਇਹ, ਤੇ ਇਹਨੂੰ ਖੋਲ ਕੇ ਤੁਸੀਂ ਵੱਡਾ ਵੀ ਕਰ ਸਕਦੇ ਹੋ ਜੀ।
ਅੱਛਾ ਅੱਛਾ, ਵੀ ਜਿੱਦ ਜਿੰਨਾ ਕੁ ਸਮਾਨ ਹੈ ਉਹਦੇ ਹਿਸਾਬ ਨਾਲ ਘੱਟ ਵੱਧ ਹੋ ਜਾਂਦਾ।
ਬਸ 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 ਘੱਟ ਵੱਧ ਹੋ ਜਾਂਦਾ।
ਅੱਛਾ ਜੀ। ਕੋਈ ਸਮਾਨ ਲੁਕੋ ਕੇ ਪਾਉਣਾ, ਉਹ ਵੀ ਇਹਦੇ ਵਿੱਚ ਮੈਨੂੰ ਲੱਗਦਾ ਪਾ ਸਕਦੇ ਆ ਫਿਰ।
ਬਹੁਤ ਵਧੀਆ ਕੁਆਲਿਟੀ ਰਹੀ ਹੈ ਇਹ। ਹਲੋ, ਜਿਵੇਂ ਪੈਂਟਾਂ ਸ਼ਰਟਾਂ ਆਪਣੇ ਘਰੇ ਕੱਢਣ ਲੱਗੇ ਖਾਸੇ ਖੁੱਲ੍ਹ ਜਾਂਦਾ, ਖਰਾਬ ਹੋ ਜਾਂਦਾ।
ਅੱਛਾ, ਵੱਡਾ ਵੀ ਹੋ ਖਰਾਬ ਹੋ ਜਾਂਦੀਆਂ ਨੇ। ਹਾਂ ਹਾਂ।
ਇਹਨੂੰ ਤੁਸੀਂ ਯੂਜ਼ ਕਰਨਾ ਜਦ ਯੂਜ਼ ਕਰਕੇ ਉਸ ਤੋਂ ਬਾਅਦ ਇਹਨੂੰ ਬੰਦ ਕਰਕੇ ਤੁਸੀਂ ਘਰੇ ਰੱਖ ਵੀ ਸਕਦੇ ਹੋ। ਹਾਂ ਬਸ ਐਂ ਫੋਲਡ ਕਰੋ ਬਸ।
ਲਓ ਜੀ, ਬੈਗ ਕਾਹਦਾ ਤਾਂ ਹੈਂਗਿੰਗ ਅਲਮਾਰੀ ਅਲਮਾਰੀ ਹੋ ਗਈ ਫਿਰ। ਜਿਵੇਂ ਬੱਚਿਆਂ ਵਾਸਤੇ, ਬੱਚਿਆਂ ਨੇ ਆਪਣਾ ਸਮਾਨ ਵਗੈਰਾ ਰੱਖਣਾ ਹੁੰਦਾ, ਉਹਦੇ ਵਾਸਤੇ ਲਾ ਲਓ ਚਾਹੇ।
ਇਹ ਕੀ ਆ ਜਾਂਦਾ ਜੀ। ਜੀ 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 ਜਿਹੜਾ ਮੈਂ ਤੁਹਾਨੂੰ ਪਹਿਲਾਂ ਪੈਂਟ ਬੈਗ ਦਿਖਾਇਆ, ਉਹਦੇ ਵਿੱਚ ਪੈਂਟ ਬੈਗ ਦੇ ਵਿੱਚ ਆਹ ਪੈਂਟ ਬੈਗ ਆ ਜਾਂਦਾ ਜੀ।
ਉਹ ਬੱਲੇ,
ਇਹ 'ਚ ਲੇਅਰ ਬਣੀ ਹੋਈ ਨੇ, ਜਿੰਨੇ ਵੀ ਲੇਅਰ ਤੁਸੀਂ ਯੂਜ਼ ਕਰਨਾ ਉਹ ਕਰ ਸਕਦੇ ਹੋ।
ਹੂੰ ਹੂੰ। ਇਹ ਤਾਂ ਮਲਟੀਪਰਪਜ਼ ਹੋ ਗਿਆ, ਇਹਦੇ ਵਿੱਚ ਤਾਂ ਜੋ ਮਰਜ਼ੀ ਰੱਖ ਲਓ ਨਾ ਜੀ।
ਹਾਂਜੀ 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 ਜੀ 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 ਇਹ ਆਈਟਮ ਆ ਜਾਂਦੀ ਹੈ ਜੀ।
ਜਿਹਨੇ ਕਿਤਾਬਾਂ ਰੱਖਣੀਆਂ ਨੇ ਉਹ ਰੱਖ ਲਓ, ਚਾਹੇ ਕੱਪੜੇ ਰੱਖ ਲਓ।
ਇਹਦੇ ਵਿੱਚ ਤਾਂ ਬੈਂਕਟ ਬੈਗ ਆ ਜਾਂਦਾ ਜੀ। ਆਹ ਦੇਖੋ ਲਾ ਕਿੱਡਾ ਬੜਾ ਹੈ।
ਚਾਹੇ ਬੰਦਾ ਪੈਕ ਕਰ ਲਓ, ਘਰੇ ਰਜਾਈਆਂ ਪਾਓ, ਕੰਬਲ ਪਾਓ, ਕੁਛ ਵਧੀਆ ਦੀ ਜਾਂ ਆਹ ਚੀਜ਼ ਉੱਪਰ ਹੈਂਗਿੰਗ ਕਰਨ ਵਾਸਤੇ ਕੱਪੜੇ ਫਾਈਵ ਲੇਅਰ ਆਉਂਦੀ ਹੈ, ਇਹ ਵੀ ਬਹੁਤ ਵਧੀਆ ਚੀਜ਼ ਹੈ ਜੀ।
ਹੋ ਹੂੰ
ਇਹਦੇ ਵਿੱਚ ਕੱਪੜੇ ਵਗੈਰਾ ਰੱਖ ਕੇ ਜਿਵੇਂ ਮਰਜ਼ੀ ਤੁਸੀਂ ਇੱਧਰੋਂ ਵੀ ਕੱਢ ਸਕਦੇ ਹੋ, ਇੱਥੋਂ ਜਿੱਪ ਖੋਲੋ, ਜਿੱਪ ਖੋਲੋ, ਤੁਸੀਂ ਇੱਧਰੋਂ ਵੀ ਕੱਢ ਸਕਦੇ ਹੋ।
ਇਹ ਵੀ ਮਲਟੀਪਰਪਸ ਚੀਜ਼ ਆ ਗਈ, ਜਿਵੇਂ ਆਪਾਂ ਨੇ ਪਿਕਨਿਕ ਮਨਾਉਣ ਜਾਣਾ, ਉੱਥੇ ਵਿੱਚ ਖਾਣਾ ਰੱਖ ਕੇ ਵੀ ਲੈ ਜਾਓ ਚਾਹੇ।
ਹਾਂ ਹਾਂ, ਇੱਕ ਹੋਰ ਜਿਵੇਂ ਵੱਡਾ ਹੈ, ਇਹਨੂੰ ਛੋਟਾ ਕਰ ਲਓ। ਆਹ ਦੇਖੋ, ਬੰਦ ਕਰੋ, ਫੋਲਡ ਕਰੋ, ਇੱਥੋਂ ਕੱਢੋ ਜੀ।
ਅੱਛਾ ਜੀ, ਇਹ
ਇੱਥੇ ਕੋਈ ਵੀ ਸਮਾਨ ਪਾਓ, ਅੰਦਰ ਬਲੇਡ ਲੱਗਿਆ ਹੋਇਆ ਇਹਦੇ, ਇੱਥੋਂ ਪ੍ਰੈਸ ਕਰੀ ਚਲੋ, ਨੀਚੇ ਕਟਿੰਗ ਹੋ ਗਈ ਜਾਊਗਾ।
ਅੱਛਾ ਨੀਚੇ ਨਿਕਲੀ ਜਾਣਾ ਹੈ।
ਹਾਂਜੀ ਹਾਂਜੀ। ਇਹਦੇ ਵਿੱਚ ਕੀ ਆਈਟਮ ਆ ਜਾਂਦੀ ਹੈ ਜੀ? ਵੈਜੀਟੇਬਲ ਕਟਰ ਕਹਿੰਦੇ ਨੇ, ਇੱਕ ਆਹ ਆਈਟਮ ਆ ਜਾਂਦੀ ਹੈ ਜੀ। ਇਹਦੇ ਵਿੱਚ ਕੁਛ ਮਰਜ਼ੀ ਪਾਓ, ਹੈਂਡਲ ਘੁਮਾਈ ਚੱਲੋ।
ਅੱਛਾ, ਮੈਂ ਤਾਂ ਸਮਝਿਆ ਜੂਸਰ ਆ ਜਿਹੜਾ ਜੂਸਰ ਆਉਂਦਾ,
ਨਹੀਂ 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 ਨਹੀਂ, ਜੂਸਰ ਨਹੀਂ ਹੈਗਾ ਜੀ, ਵੈਜੀਟੇਬਲ ਕਟਰ ਹੈ ਜੀ ਇਹ।
ਜਿਵੇਂ ਆਪਾਂ ਮਤਲਬ ਉਹ ਗਜਰੇਲਾ ਵਗੈਰਾ ਬਣਾਉਂਦੇ ਆ।
ਇਹ ਇਹਦੇ ਨਾਲ ਕਟਰ ਨੇ ਜੀ। ਤੁਸੀਂ ਜਿਵੇਂ ਗਾਜਰ ਦਾ ਕੱਦੂਕਸ ਕਰਨਾ, ਇਹਦੇ ਉੱਤੇ ਦੀ ਪਾਈ ਚਲੋ, ਕਟਰ ਹੋਰ ਪੈ ਜੂਗਾ। ਕਰ ਲਓ, ਆਲੂ ਪਿਆਜ਼ ਕਰ ਲਓ, ਸਲਾਦ ਛਿੱਲ ਲਓ ਇਹਦੇ ਨਾਲ ਜੀ। ਆਹ ਜੀ ਆ ਜਾਂਦੀ ਹੈ ਜੀ, ਇਹਦੇ ਨਾਲ ਕਟਿੰਗ ਕਰ ਲਓ, ਇਹਦੇ ਨਾਲ ਕਟਿੰਗ ਕਰ ਲਓ। ਇਹ ਸਾਰੇ ਪਲੇਟ ਇਹਦੇ ਨਾਲ ਆ ਜਾਂਦੇ ਨੇ ਜੀ।
ਉਹ ਰਸੋਈ ਦੇ ਵਿੱਚ ਤੁਹਾਡਾ ਘੰਟਿਆਂ ਦਾ ਕੰਮ ਸਕਿੰਟਾਂ 'ਚ ਹੋਣਾ ਬਸ।
ਮਿੰਟਾਂ 'ਚ ਬਸ ਹੈ, ਪਰ ਬਸ ਨਹੀਂ ਹੈਗੀ ਇਹ। ਇਹ ਬੱਚਿਆਂ ਵਾਲੀ ਪਾਣੀ ਦੀ ਬੋਤਲ ਆ।
ਉਹ ਬੱਲੇ, ਅੱਛਾ
ਆਹ ਦੇਖੋ, ਕੈਮਰਾ ਮਾਰੋ, ਦੇਖੋ ਐਡ ਦੇਖੋ, ਕਿਆ ਘੈਂਟ ਚੀਜ਼ ਹੈ।
ਨਾਲੇ ਬੱਚੇ ਖੇਡ ਸਕਦੇ ਨੇ, ਨਾਲੇ ਇਹ 'ਚ ਪਾਣੀ, ਹੈਂ ਬੱਚੇ ਖੇਡੀ ਜਾਣਗੇ, ਨਾਲੇ ਇਹਦੇ ਵਿੱਚ ਪਾਣੀ ਭਰ ਕੇ।
ਨਾਲ ਖੇਡ ਸਕਦੇ ਨੇ, ਚੱਲਦੀ ਵੀ ਹੈ ਜੀ ਇਹ। ਹਾਂਜੀ, ਬਹੁਤ ਬਹੁਤ ਵਧੀਆ ਚੀਜ਼ ਹੈ ਜੀ।
ਇਹ ਖੁੱਲ੍ਹਦੀ ਵੀ ਹੈ ਤਾਂ ਨਵੀਆਂ ਨਵੀਆਂ ਆਈਟਮਾਂ। ਅੱਛਾ ਜੀ, ਪਾਣੀ ਪੀ ਸਕਦੇ ਨੇ ਬੱਚੇ।
ਟੁੱਟੀ ਹੋਈ ਹੈ, ਲੋਹਾ ਟੁੱਟੇ ਹੋਇਆ, ਪਲਾਸਟਿਕ ਟੁੱਟੇ ਹੋਇਆ, ਕੋਈ ਵੀ ਚੀਜ਼ ਟੁੱਟੀ ਹੋਈ ਹੈ, ਕੋਈ ਵੀ ਲੋਹਾ ਤੱਕ ਹੀ ਜੋੜਦਾ ਜੀ ਇਹ।
ਹਾਂ
ਇਹ ਉਹ ਚੀਜ਼ ਆ ਜਾਂਦੀ ਹੈ।
ਅੱਛਾ ਜੀ, ਇਹ ਲਿਕੁਇਡ ਹੈ ਜਿਹੜਾ ਆਪਾਂ ਆਹ ਦੇਖੋ ਮਿਕਸਚਰ ਆ ਦੋਸਤੋ ਇਹਦੇ ਵਿੱਚ।
ਹਾਂਜੀ ਜੀ, ਇਹ ਦੋ ਹੀ ਮਿਕਸ ਕਰਕੇ ਹੋ ਜਾਂਦਾ ਜੀ।
ਠੀਕ ਹੈ, ਮਤਲਬ ਇੱਕ ਤਰ੍ਹਾਂ ਦੀ ਗਲੂ ਹੈ ਜਿਹੜੀ ਹਰ ਚੀਜ਼ ਜੋੜਦੀ ਹੈ।
ਬਹੁਤ ਬਹੁਤ ਵਧੀਆ ਰਿਜ਼ਲਟ ਹੈ। ਨਾ ਇੱਧਰ ਸੁੱਚ ਲੱਗਿਆ ਹੋਇਆ ਜੀ, ਜਿਹਨੂੰ ਨਾਲ ਦੱਬ ਦੋਗੇ ਉੱਤੇ ਹੀਟਰ ਚੱਲ ਪਊਗਾ। ਇਹਦੇ ਵਿੱਚ, ਹਾਂਜੀ ਹਾਂਜੀ, ਇਹਦੇ ਵਿੱਚ ਫਰੈਗਨੈਂਸ ਵਾਸਤੇ ਜੀ
ਅੱਛਾ, ਉੱਪਰਲੇ ਪਾਸੇ ਦਿਖਾ ਦਿਓ ਜੀ। ਠੀਕ ਹੈ, ਮੈਂ ਜਿਹੜੀ ਚੀਜ਼ ਮਰਜ਼ੀ ਪਾ ਦਿਓ, ਕੋਈ ਇਤਰ ਪਾ ਦਿਓ, ਸੈਂਟ ਪਾ ਦਿਓ, ਕਪੂਰ ਪਾ ਦਿਓ।
ਇਧਰ ਪਾ ਦਿਓ, ਕਪੂਰ ਪਾ ਦਿਓ, ਇਹਨੂੰ ਕਪੂਰ ਦਾ ਨਹੀਂ ਕਹਿੰਦੇ ਨੇ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਪਲੱਗ ਬੰਦ ਤਾਂ ਕਰਨਾ ਹੀ ਪਊਗਾ, ਇਹਨੂੰ ਬੰਦ ਕਰਨ ਦੀ ਲੋੜ ਨਹੀਂ, ਇਹਨੂੰ ਉੱਥੇ ਹੀ ਆਵਾਜ਼ ਮਾਰ ਦੇਣੀ ਆ, ਲਾਈਟ ਆਫ, ਲਾਈਟ ਔਨ, ਬਸ।
ਅੱਛਾ ਜੀ,
ਵਾਸ਼ਿੰਗ ਮਸ਼ੀਨ ਆ ਗਈ, ਫਰਿੱਜ ਆ ਗਿਆ, ਕੋਈ ਵੀ ਚੀਜ਼ ਆ ਗਈ ਘਰੇ, ਉਹ ਹਿੱਲਦੇ ਰਹਿੰਦੇ ਨੇ ਜੀ, ਉਹਨਾਂ ਦੇ ਪੈਰ ਆ ਜਾਂਦੇ ਨੇ ਜੀ। ਇਹ ਵੀ ਆਨਲਾਈਨ ਪ੍ਰੋਡਕਟ ਆ ਜੀ, ਆਨਲਾਈਨ ਹੀ ਮਿਲਦਾ ਜੀ।
ਅੱਛਾ ਠੀਕ ਹੈ, ਨੀਚੇ ਲਗਾ ਦਿਓ, ਹਿੱਲਦੀ ਚੀਜ਼ ਆਈਟਮ ਹਿੱਲਦੀ ਨਹੀਂ।
ਹਾਂਜੀ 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 ਹਾਂਜੀ। ਹਨੇਰਾ ਆ ਗਿਆ, ਇਹਨੇ ਆਪਦੇ ਚੱਲ ਪੈਣਾ। ਦਿਨ ਦੇ ਵਿੱਚ ਚਾਰਜ ਹੋ ਜੂਗੀ ਇਹ, ਰਾਤ ਨੂੰ ਆਪਦੇ ਚੱਲ ਪਊਗੀ। ਹਨੇਰਾ ਕੀਤਾ ਆਪਣੇ ਆਪ ਚੱਲ ਪਈ ਇਹ। ਇਹ ਸਿੰਗਲ ਜੀ ਜੀ ਸਿੰਗਲ ਬੱਲਬ ਵਾਲੀ ਵੀ ਹੈਗੀ ਆ, ਡਬਲ ਬੱਲਬ ਵਾਲੀ ਵੀ ਹੈਗੀ ਆ।
ਅੱਛਾ, ਆਟੋਮੈਟਿਕ ਲਾਈਟ ਹੈ।
ਇਹ
ਤੇ ਕੀ ਪ੍ਰਾਈਸ ਕੀ ਹੈ ਬਈ, ਇਹ ਕਿੱਥੋਂ ਕਿੱਥੋਂ ਸ਼ੁਰੂ ਹੋ ਜਾਂਦੀ ਹੈ?
ਇਹ ਦੋ ਸੌ ਰੁਪਏ ਦੀ ਪੈਂਦੀ ਹੈ।
ਅੱਛਾ, ਸਿਲੀਕੋਨ ਦੇ ਨੇ, ਕੱਪੜੇ ਦੇ ਨਹੀਂ ਹੈਗੇ ਇਹ।
ਹਾਂਜੀ ਹਾਂਜੀ ਜੀ ਜੀ, ਸਿਲੀਕੋਨ ਦਾ ਨੇ ਜੀ। ਇਹ ਪੂਰਾ ਪ੍ਰੋਪਰ ਪੈਰ ਖਿੱਚ ਕੇ ਜਿੰਨਾ ਮਰਜ਼ੀ ਸਾਈਜ਼ ਹੋਵੇ ਪੈਰ ਦਾ, ਇਹ ਚੀਜ਼ ਆ ਜਾਂਦੇ ਨੇ।
ਠੀਕ ਹੈ,
ਉਸ ਤੋਂ ਬਾਅਦ ਅੱਡੀਆਂ ਫੜ ਜਾਂਦੀਆਂ ਨੇ, ਇਹ ਛੋਟਾ ਪੀਸ ਆ ਜਾਂਦਾ ਜੀ, ਇਹ ਅੱਡੀਆਂ ਵਾਸਤੇ ਆ ਜਾਂਦਾ ਜੀ।
ਇਹਦਾ ਯੂਜ਼ ਕਿੱਥੇ ਹੁੰਦਾ? ਜਿਵੇਂ ਆਪਾਂ ਨੇ ਪਾਣੀ ਪੂਣੀ 'ਚ ਯੂਜ਼ ਕਰਦੇ ਹਾਂ ਜਾਂ ਵੈਸੇ ਵੀ ਕਰ ਸਕਦੇ ਹਾਂ?
ਹਾਂ, ਪਾਣੀ ਪੂਣੀ ਦੇ ਵਿੱਚ ਅੱਜ ਪੈਰ ਫੜ ਜਾਂਦੇ ਨੇ ਠੰਡ ਕਰਕੇ ਜੀ।
ਓਕੇ,
ਇਹਨੂੰ ਜਰਾਬਾਂ, ਜਿਵੇਂ ਆਪਾਂ ਜਰਾਬਾਂ ਪਾਉਣੀਆਂ, ਉਸ ਨਾਲ ਯੂਜ਼ ਕਰ ਸਕਦੇ, ਪੈਰਾਂ 'ਚ ਪਾ ਕੇ ਕਿਤੇ ਵੀ ਫਿਰ ਸਕਦੇ ਹੋ।
ਅੱਛਾ ਅੱਛਾ, ਵੀ ਮਤਲਬ ਨੰਗੇ ਪੈਰ ਜਿਵੇਂ ਆਪਾਂ ਕਹਿੰਦੇ ਹਾਂ, ਉਹ ਵੀ ਦੇਖੋ ਬੜੀ ਸੌਫਟ ਆਈਟਮ ਆ।
ਤੇ ਹਾਂਜੀ ਹਾਂਜੀ, ਨੰਗੇ ਪੈਰ, ਹਾਂਜੀ ਹਾਂਜੀ, ਸੌਫਟ ਸੌਫਟ ਆਈਟਮ ਹੈ ਜੀ।
ਅੱਛਾ ਜੀ, ਠੀਕ ਹੈ, ਜਿੰਨੀ ਮਰਜ਼ੀ
ਇਹਦੇ ਵਿੱਚ ਹੀ ਬੈਟਰੀ ਆ।
ਇੰਨੀ ਕੁ ਆਈਟਮ ਜੀ।
ਹਾਂਜੀ, ਵਿੱਚ ਹੀ ਚਾਰਜ ਹੈਗਾ ਵੀ, ਚਾਰਜੇਬਲ ਹੈ, ਐ ਨਹੀਂ ਵੀ ਸੈੱਲਾਂ ਵਾਲਾ ਇਹ, ਚਾਰਜੇਬਲ ਹੈ, ਉੜਦਾ ਵੀ ਹੈ ਜੀ।
ਅੱਛਾ, ਚਾਰਜ ਹੁੰਦਾ, ਇਹ ਉੜਦਾ ਵੀ ਆ ਫਿਰ।
ਇਹਨੂੰ ਐ ਪ੍ਰੈਸ ਕਰੋਗੇ ਬਟਨ, ਇਹਨੇ ਚੱਲ ਪੈਣਾ। ਲਾਈਟਿੰਗ, ਆਵਾਜ਼ ਦੇਖੋ,
ਓਏ ਹੋਏ ਹੋਏ, ਵਾਹ ਜੀ ਵਾਹ, ਹਵਾ ਬਈ ਉਰੇ ਤੱਕ ਆ ਰਹੀ ਆ, ਦੇ ਲਓ। ਠੀਕ ਹੈ ਜੀ, ਆਵਾਜ਼।
ਆਵਾਜ਼ ਦੇਖੋ, ਠੀਕ ਹੈ। ਆ ਦੇਖੋ ਜੀ, ਆਪਾਂ ਨੂੰ ਐ ਛੱਡ ਦਾਂਗੇ, ਇਹ ਮੰਨ ਲਓ ਮੈਂ ਛੱਡਣ ਲੱਗਾ ਇਹਨੂੰ, ਇਹ ਨਾ ਐ ਉੱਡ ਜਾਣਾ।
ਉਹ ਤੇਰਾ ਭਲਾ ਹੋ ਜਾਏ, ਕਿੰਨੀ ਕੁ ਦੂਰ ਜਾਂਦਾ ਇਹ?
ਕੋਈ ਟੁੱਟਣ ਦਾ ਪੁੱਛੋ ਹੀ ਨਾ ਕੁਝ ਜੀ। ਰੇਂਜ ਦਾ ਤੁਸੀਂ ਐਂ ਦੇਖ ਲਓ ਵੀ ਬਹੁਤ ਜ਼ਿਆਦਾ ਰੇਂਜ ਹੈ ਇਹਦਾ। ਦੇਖੋ,
ਅੱਛਾ, ਜੁਆਂ ਵਾਲਾਂ ਦੇ ਵਿੱਚੋਂ ਖਿੱਚ ਲੂਗੀ ਇਹ।
ਇਹਦੇ ਵਿੱਚ ਬਲੋ ਲੱਗਿਆ ਹੁੰਦਾ ਜੀ, ਆਹ ਚੀਜ਼ ਇਹਦੇ ਮੂਹਰੇ ਲੱਗ ਜਾਂਦੀ ਹੈ ਜੀ।
ਲਓ ਜੀ, ਦੇਖ ਲਓ, ਆਹ ਦੇਖੋ ਮੂਹਰੇ ਕੰਘੀ। ਓਏ ਹੋਏ ਹੋਏ,
ਇਹ ਐਂ ਲੱਗ ਜਾਣੀ ਹੈ ਜੀ ਇਹ। ਉਹ ਚੱਲ ਭਾਈ, ਆਹ ਕੰਘੇ ਨੇ ਵਿੱਚ ਫਿਰੀ ਜਾਣਾ, ਕੰਘੇ ਨੇ ਵਿੱਚ ਫਿਰ ਕੇ ਬਸ ਇਹ ਬਾਲਾਂ ਚੱਲੀ ਜਾਣਾ, ਜਿਹੜਾ ਅੰਦਰ ਹਵਾ ਹੋਊਗੀ ਬਲੋਰ ਖਿੱਚ ਕੇ ਅੰਦਰ ਲੈ ਜਾਊਗਾ।
ਠੀਕ ਹੈ ਠੀਕ ਹੈ, ਇਹ ਵਾਲਾਂ ਦੇ ਵਿੱਚ ਚੱਲੀ ਜਾਣਗੀਆਂ। ਓਏ ਹੋਏ ਹੋਏ, ਉਹ ਤੇਰਾ ਭਲਾ ਹੋ ਜਾਏ।
ਇਹ ਉਹ ਚੀਜ਼ ਕਿਆ ਬਾਤ ਹੈ।
ਅੱਛਾ ਜੀ, ਲਓ ਜੀ, ਜਿਹੜਾ ਆਊਗਾ ਪੁੱਛੂਗਾ ਵੀ ਯਾਰ ਆਈਟਮ ਕੀ ਐ, ਕਿੰਨੀ ਸੋਹਣਾ, ਕਿੰਨੀ ਸੋਹਣਾ ਲੱਗਦਾ ਨੇ
ਨਾਲੇ ਲਾਈਟਿੰਗ ਨਾਲੇ ਬਬਲਸ। ਤੁਸੀਂ ਉੱਤੇ ਉੱਤੇ ਦੇਖੋ, ਚਾਰ ਜਾਂ ਪੰਜ ਸਕਿੰਟਾਂ ਦੇ ਵਿੱਚ ਦੇਖੋ ਪੂਰਾ ਗਾਹ ਪਾ ਦੇਣੇ।
ਇਹਨੇ ਪੂਰੀ। ਹਾਂ, ਬੱਲੇ ਬੱਲੇ ਕਰਾਤੀ ਜੇ।
ਹਾਂ ਜੀ ਹਾਂ,
ਇਹ ਇਹ ਕਿੰਨੇ ਟਾਈਮ ਤੱਕ ਚੱਲ ਸਕਦੀ ਹੈ ਜੀ?
ਇਹਦੇ ਵਿੱਚ ਕੈਮੀਕਲ ਜਿਹਾ ਹੁੰਦਾ ਇਹਦੇ ਵਿੱਚ ਜੀ, ਤੁਸੀਂ ਕੈਮੀਕਲ ਆਪ ਵੀ ਤਿਆਰ ਕਰ ਸਕਦੇ ਹੋ।
ਠੀਕ ਹੈ ਠੀਕ ਹੈ ਜੀ, ਲੈ
ਮੰਨ ਕੇ ਚਲੋ ਜਿਵੇਂ ਸਰਫ ਵਗੈਰਾ ਪਾ ਲਈ, ਕਿਚਨ 'ਚ ਵਿਛਾਉਣ ਲਈ ਛੋਟਾ ਮੈਟ, ਉੱਤੇ ਵਿਛਾਉਣ ਲਈ ਸੈਲਫ ਤੇ, ਇਹ ਡਬਲ ਜੋੜਾ ਆਉਂਦਾ ਜੀ।
ਠੀਕ ਹੈ ਜੀ। ਅੱਛਾ ਜੀ, ਡਬਲ ਜੋੜਾ ਹੁੰਦਾ, ਠੀਕ ਹੈ।
ਦੇਖੋ ਇਹ ਡੀ ਨਾਲੇ ਵੀ ਪ੍ਰਿੰਟ ਦੇਖੋ, ਪ੍ਰਿੰਟ ਹਾਂ ਡਿਜ਼ਾਈਨ ਵਾਧੂ।
ਏਟ ਡੀ ਪ੍ਰਿੰਟ ਬਹੁਤ ਸੋਹਣਾ। ਹਾਂ, ਇਹਦੇ ਵਿੱਚ ਡਿਜ਼ਾਈਨ ਹੋਰ ਮਿਲ ਜਾਣਗੇ ਬਾਈ। ਲਓ ਜੀ, ਇਹ ਜਿਵੇਂ ਸ਼ੈਂਕ ਉਹਦੇ ਤੇ ਰੱਖਦੇ ਆ ਤਾਂ ਸਮਾਨ ਜਿਹੜਾ ਮਰਜ਼ੀ ਰੱਖੀ ਚੱਲੋ ਨਾ।
ਉਹ ਦੇਖੋ ਬਾਹਰ ਡੱਬੇ ਭਰੇ ਪਏ ਨੇ। ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਪ੍ਰਿੰਟ ਵੀ ਵਧੀਆ, ਨਾਲੇ ਚੀਜ਼ ਕੁਆਲਿਟੀ ਵੀ ਵਧੀਆ ਜੀ। ਇਸ ਸਮੇਂ ਪ੍ਰੈਸ ਕਦੇ ਪੁੱਠੀ ਰੱਖਦੇ ਆ, ਕਦੇ ਮੁੱਧੀ ਰੱਖਦੇ ਆ, ਜਾਂ ਕੱਪੜਾ ਥੱਲੇ ਕੱਪੜਾ ਫੂਕ ਲੈਂਦੇ ਆਪਾਂ।
ਹੂੰ, ਠੀਕ ਹੈ ਜੀ,
ਇਹ ਪ੍ਰੈਸ ਮੈਟ ਹੈ ਜੀ, ਇਹਦੇ ਉੱਤੇ ਪ੍ਰੈਸ ਰੱਖ ਦਿਓ, ਇਹ ਚੀਜ਼ ਫੂਕਦੀ ਨਹੀਂ। ਹਾਲਾਂਕਿ ਦੇਖਣ ਵਾਲਾ ਕੋਈ ਫੂਕ ਜੂਗੀ ਨਾ, ਕਢਾਈ ਵਾਲਾ ਕੁਝ ਵੀ ਹੈ, ਕੱਪੜੇ ਨੂੰ ਇਹਨੂੰ ਜਾਲੀ ਨੂੰ ਉੱਤੇ ਰੱਖੋ, ਉੱਤੋਂ ਪ੍ਰੈਸ ਕਰ ਸਕਦੇ ਹੋ।
ਵੀ ਪਲਾਸਟਿਕ ਦੀ।
ਇਹ ਅੱਜ ਕੱਲ੍ਹ ਬਹੁਤ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ ਇਸ ਚੀਜ਼ ਦੀ, ਕਿਉਂਕਿ ਕਈ ਆਪਾਂ ਕੱਪੜੇ ਸੂਟ ਫੂਕ ਲੈਂਦੇ ਹਾਂ ਜਾਂ ਫਿਰ ਸਟੀਮ ਪ੍ਰੈਸਾਂ ਮੰਗਦੇ ਫਿਰਦੇ ਹਾਂ ਆਪਾਂ।
ਠੀਕ ਹੈ ਜੀ, ਮਤਲਬ ਪ੍ਰੈਸ ਤੇ ਲਾ ਲਓ ਇਹਨੂੰ। ਹਾਂਜੀ ਹਾਂ, ਆਪਾਂ ਬਹੁਤ ਮਹਿੰਗੇ ਮਹਿੰਗੇ ਸੂਟ ਫੂਕ ਲੈਂਦੇ ਹਾਂ ਕਈ ਵਾਰੀ।
ਕੋਈ ਸਟੀਮ ਪ੍ਰੈਸ ਦੀ ਲੋੜ ਨਹੀਂ, ਕੁਛ ਲੋੜ ਨਹੀਂ, ਇਹ ਬਸ ਚੁੱਪ ਕਰਕੇ ਲਾਉਣੇ, ਉੱਤੇ ਰੱਖੋ, ਪ੍ਰੈਸ ਕਰ ਲਓ।
ਹਾਂਜੀ ਹਾਂ, ਹਾਂਜੀ ਹਾਂ। ਅੱਛਾ, ਘੱਟ ਵੱਧ ਹੋਵੇ ਪ੍ਰੈਸ ਨੇ।
ਆਪਣੇ ਕੋਲ ਐਗ ਬੋਇਲਰ ਆ ਜਾਂਦਾ ਜੀ, ਐਗ ਬੋਇਲਰ ਆ ਜਾਂਦਾ ਜੀ, ਬਲੋਰ ਆ ਜਾਂਦਾ ਜੀ, ਮੱਛਰ ਵਾਸਤੇ ਮਸ਼ੀਨ ਆ ਜਾਂਦੀ ਹੈ ਜੀ, ਤੇ ਅਮਰੇਲਾ ਛਤਰੀ ਆ ਜਾਂਦੀ ਹੈ ਜੀ, ਬੋਟਲ ਵਾਲੀ ਆ ਜਾਂਦੀ ਹੈ, ਲੰਚ ਬਾਕਸ ਆ ਜਾਂਦਾ ਬੱਚਿਆਂ ਦਾ, ਕਾਲੀ ਮਿਰਚ ਕਸ਼ਰ ਆ ਜਾਂਦਾ, ਬਦਾਮ ਕਟਰ ਆ ਜਾਂਦਾ ਜੀ, ਕੌਫੀ ਸ਼ੇਕਰ ਆ ਜਾਂਦਾ, ਤੇ ਵੈਜੀਟੇਬਲ ਕਟਰ ਆ ਜਾਂਦੇ ਨੇ ਹਰ ਤਰ੍ਹਾਂ ਦੇ ਜੀ, ਤੇ ਹੈਂਡ ਗ੍ਰਾਈਂਡਰ ਆ ਜਾਂਦਾ ਜੀ।
ਇੱਧਰ ਵੀ ਬਹੁਤ ਆਈਟਮਾਂ ਪਈਆਂ ਨੇ। ਠੀਕ ਹੈ ਜੀ,
ਆਹ ਦੇਖੋ, ਕੋਈ ਵੀ ਦਾਲ ਆਪਣੇ ਦਹੀਂ ਵਗੈਰਾ ਸ਼ੇਕ ਉਹ ਚੀਜ਼ ਆ ਜਾਂਦੀ ਹੈ ਜੀ।
ਕੋਈ ਚੀਜ਼ ਆਪਾਂ ਨੇ ਸ਼ੇਕ ਵਗੈਰਾ ਬਣਾਉਣਾ ਜਾਂ ਦਹੀਂ ਵਗੈਰਾ ਮੈਸ਼ ਕਰਨਾ।
ਆਇਲ ਸਪਰੇਅ ਆ ਜਾਂਦੀ ਹੈ, ਇਹ ਆਇਲ ਸਪਰੇਅ ਆ ਜਾਂਦੀ ਪਰੌਂਠੇ ਵਗੈਰਾ ਤੇ।
ਅੱਛਾ ਜੀ, ਠੀਕ ਠੀਕ ਠੀਕ
ਹਾਂਜੀ ਹਾਂਜੀ, ਤੇ ਬਾਕੀ ਇਹ ਆਇਲ ਬੋਟਲ ਆ ਜਾਂਦੀ ਹੈ, ਤੇ ਮਸਾਜਰ ਆ ਜਾਂਦੇ ਨੇ, ਪਹਿਲਾਂ ਹੀ ਮਸਾਜਰ ਦਿਖਾਈ ਸੀ ਕਿ ਮਸਾਜਰ ਗਾਣਾ ਆ ਜਾਂਦੀ ਹੈ ਜੀ।
ਠੀਕ ਹੈ ਜੀ।
ਇਹ ਆਹ ਦੇਖੋ ਵਾਈਬ੍ਰੇਟਰ।
ਅੱਛਾ, ਮਸਾਜ ਕਰਦੇ ਆ।
ਹਾਂਜੀ ਹਾਂਜੀ, ਬਹੁਤ ਵਧੀਆ ਚੀਜ਼ ਹੈ ਇਹ।
ਅੱਛਾ ਜੀ, ਜਿਵੇਂ ਗਰਦਨ ਨੂੰ ਰਿਲੈਕਸ ਕਰਨ ਵਾਸਤੇ ਜਿਹੜੇ ਲੋਕ ਆਫਿਸ 'ਚ ਬਹਿ ਕੇ ਕੰਮ ਕਰਦੇ ਨੇ ਉਹਨਾਂ ਵਾਸਤੇ ਆ ਜੀ।
ਹਾਂਜੀ, ਕਿੱਥੇ? ਹਾਂਜੀ ਹਾਂਜੀ, ਬਸ ਬਸ, ਹਾਂਜੀ। ਦੇਖਿਆ ਹੋਊਗਾ ਟਾਇਰਾਂ ਤੇ ਲੱਗਣ ਵਾਲੀ ਆਈਟਮ ਹੈ ਜੀ ਇਹ, ਰਾਤ ਨੂੰ ਚਮਕਦੀ ਹੈ ਇਹ, ਰੇਡੀਅਮ।
ਠੀਕ ਹੈ ਜੀ। ਅੱਛਾ, ਰੇਡੀਅਮ ਲੱਗਿਆ ਹੁੰਦਾ ਇਹਦੇ ਤੇ।
ਹਾਂਜੀ ਹਾਂਜੀ, ਉਹ ਚੀਜ਼ ਆ ਜਾਂਦੀ ਹੈ ਜੀ ਨਾਲ, ਇਹ ਵੀ ਜਹਾਜ਼ ਚੱਲਣਗੇ ਜੀ।
ਠੀਕ ਹੈ, ਜਦੋਂ ਟਾਇਰ ਘੁੰਮੂਗਾ ਨਾਲ ਦਿਖੂਗਾ। ਠੀਕ ਹੈ ਜੀ,
ਤੇ ਇਹ ਬੁਰਸ਼ ਆ ਜਾਂਦੇ ਨੇ ਜੀ ਬੱਚਿਆਂ ਦੇ, ਜਿਵੇਂ ਪੇਪਰ ਬੋਰਡ ਵਗੈਰਾ ਕੰਧ 'ਤੇ ਲਿਖਣ ਵਾਸਤੇ ਉਹ ਚੀਜ਼ ਆ ਜਾਂਦੀ ਹੈ ਜੀ। ਇਹ ਜਿਵੇਂ ਕੋਈ ਦਰਾਜ਼ ਵਗੈਰਾ ਟੁੱਟ ਜਾਂਦਾ, ਉੱਤੇ ਲਗਾਉਣ ਵਾਸਤੇ ਆ ਜਾਂਦੀ ਹੈ। ਇਹ ਚੀਜ਼ ਆ ਜਾਂਦੀ ਹੈ, ਜਿਵੇਂ ਕੋਈ ਕੋਰਨਰ ਹੁੰਦਾ ਬੱਚਿਆਂ ਦਾ, ਕੋਈ ਤਿੱਖਾ ਲੱਗਦਾ, ਇਹ ਕੋਰਨਰ, ਉਹ ਚੀਜ਼ ਆ ਜਾਂਦੀ ਹੈ ਜੀ।
ਠੀਕ ਹੈ। ਤਿੱਖਾ ਲੱਗਦਾ, ਕਾਰਨਰ ਜੋੜਨ ਵਾਸਤੇ ਆਉਂਦਾ। ਠੀਕ ਹੈ ਜੀ,
ਇਹ ਵਾਸ਼ਿੰਗ ਮਸ਼ੀਨ ਕਲੀਨਰ ਗੋਲੀ ਆ ਜਾਂਦੀ, ਜਿਵੇਂ ਵਾਸ਼ਿੰਗ ਮਸ਼ੀਨ ਖਰਾਬ ਹੋ ਜਾਂਦੀ ਉਹਦੇ ਵਾਸਤੇ ਆ ਜਾਂਦੇ ਨੇ ਜੀ। ਤੇ ਇਹ ਰਿਮੋਟ ਕਵਰ ਆ ਜਾਂਦੇ ਨੇ ਜੀ, ਤੇ ਇਹ ਵਾਇਰ ਹੋਲਡਰ ਆ ਜਾਂਦੇ ਨੇ ਜੀ।
ਓਕੇ ਓਕੇ ਓਕੇ।
ਤੇ ਇਹ ਜਿਵੇਂ ਆਪਣੇ ਬੈੱਡ ਦੀ ਚਾਦਰ ਵਗੈਰਾ ਇਕੱਠੀ ਹੁੰਦੀ ਹੈ, ਉਹਨਾਂ ਵਾਸਤੇ ਲਾਉਣ ਵਾਸਤੇ ਟੇਪ ਹੁੰਦੀ ਹੈ, ਪੱਕਾ ਲਾ ਲਓ, ਹਾਂ ਚਾਦਰ ਇਕੱਠੀ ਨਹੀਂ ਹੁੰਦੀ ਹੁੰਦੀ।
ਅੱਛਾ, ਪੱਕਾ ਹੀ ਲਾ ਦੋ ਵੀ ਬੈੱਡ ਦੀ ਚਾਦਰ ਨਹੀਂ ਕੱਟੀ ਹੋਊਗੀ।
ਇਹ ਜਿਵੇਂ ਅੱਜ ਕੱਲ੍ਹ ਵਾਸ਼ਰੂਮ ਦੇ ਵਿੱਚ ਤਿਲਸਦੇ ਵੱਧ ਨੇ, ਮੈਟ ਆ ਜਾਂਦਾ ਜੀ, ਇਹ ਚਿਪਕ ਜਾਂਦਾ ਨਾਲ ਜੀ, ਬੰਦਾ ਨਾਲ ਤਿਲਸਦਾ ਨਹੀਂ ਹੁੰਦਾ ਜੀ।
ਅੱਛਾ, ਠੀਕ ਹੈ ਠੀਕ ਹੈ। ਮਤਲਬ ਜਿਹਨੇ ਸ਼ਾਵਰ ਵਗੈਰਾ ਲੈਣਾ, ਇਹ ਰੱਖ ਕੇ ਇਹਦੇ ਉੱਪਰ ਖੜ ਕੇ ਨਾਲੇ ਤਾਂ ਪੈਰਾਂ ਦੀ ਮਸਾਜ ਹੋ ਜਾਣੀ ਆ ਤੇ ਨਾਲੇ ਸ਼ਾਵਰ ਲਿਆ ਜਾਣਾ।
ਹਾਂ ਹਾਂ, ਫੜ ਕੇ ਲੈ ਸਕਦੇ ਹੋ, ਬਸ ਨਾਲੇ ਉਹ ਚੀਜ਼। ਇਹ ਮੈਟ ਜਿਵੇਂ ਆਪਾਂ ਕਿਚਨ ਦੇ ਵਿੱਚ ਭਾਂਡੇ ਭੁੰਡੇ ਯੂਜ਼ ਕਰਦੇ ਹਾਂ, ਸਲੇਬ 'ਤੇ ਰੱਖ ਦਿੰਦੇ ਹਾਂ, ਗਿੱਲਾ ਹੋ ਜਾਂਦਾ, ਇਹ ਕਿਚਨ ਪਾਣੀ ਰਿਜ਼ਰਵ ਕਰਨ ਵਾਲੇ ਹੁੰਦੇ ਨੇ ਜੀ।
ਠੀਕ ਹੈ ਜੀ। ਹਾਂ, ਅੱਛਾ, ਪਾਣੀ ਇਹਦੇ ਵਿੱਚ ਚਲਾ ਜਾਂਦਾ।
ਬਾਕੀ ਆਈਟਮਾਂ ਤਾਂ ਤੁਸੀਂ ਜਿੱਥੇ ਵੀ ਨਿਗਾਹ ਮਾਰੋ ਸਾਰੀਆਂ ਆਈਟਮਾਂ ਹੀ ਪਈਆਂ ਨੇ।
ਹੁਣ ਉਸੇ ਸਾਰੀਆਂ ਦਿਖਾਉਣ ਲੱਗ ਗਏ ਫਿਰ ਤਾਂ ਘੰਟਾ ਡੇਢ ਘੰਟਾ ਲੱਗ ਜੂ ਆਪਾਂ ਨੂੰ video 'ਚ।
ਹਾਂਜੀ ਹਾਂਜੀ, ਘੰਟਾ ਡੇਢ ਘੰਟਾ ਵੱਧ ਹੀ ਲੱਗ ਜੂਗਾ, ਕਿਉਂਕਿ ਇਸ ਟਾਈਮ ਆਪਣੇ ਕੋਲ ਸੱਤ ਸਾਢੇ ਸੱਤ ਸੌ ਪ੍ਰੋਡਕਟ ਅਵੇਲੇਬਲ ਹੈਗਾ।
ਹਾਂਜੀ, ਠੀਕ ਹੈ ਜੀ,
ਯਾਨੀ ਐ ਮੰਨ ਕੇ ਚਲੋ ਵੀ ਜਿੰਨੇ ਵੀ online product available ਤੁਸੀਂ ਦੇਖਦੇ ਹੋ, ਉਹਨਾਂ ਦੇ ਵਿੱਚੋਂ ਨੱਬੇ ਪਰਸੈਂਟ ਚੀਜ਼ ਆਪ ਕੋਲ ਅਵੇਲੇਬਲ ਮਿਲੂਗੀ, ਹਰ ਚੀਜ਼।
ਆਪਣੇ ਕੋਲੇ ਅਵੇਲੇਬਲ ਹੋਊਗੀ। ਠੀਕ ਹੈ ਜੀ। ਵੀਰ ਨੇ ਕੋਈ ਦੁਕਾਨ ਕਰਨੀ ਆ,
ਦੁਕਾਨ ਕਰਨੀ ਹੈ ਕਿਸੇ ਭੈਣ ਨੇ, ਘਰੇ ਕੰਮ ਸ਼ੁਰੂ ਕਰਨਾ ਹੈ, ਜਾਂ ਕਈ ਲੋਕ ਆਨਲਾਈਨ ਪ੍ਰੋਡਕਟਾਂ ਦਾ ਕੰਮ ਕਰਦੇ ਨੇ, ਉਹ ਵੀ ਸਾਤੋਂ ਹੋਲਸੇਲ ਤੇ ਸਮਾਨ ਲੈ ਸਕਦੇ ਨੇ, ਕੋਈ ਦਿੱਕਤ ਨਹੀਂ।
ਸਮਾਨ ਲੈ ਸਕਦਾ।
ਰੇਟ ਤੁਸੀਂ ਸੋਚ ਕੇ ਹੈਰਾਨ ਹੋਵੇ, ਇਹੀ ਰੇਟ ਦੇ ਦਾਂਗੇ ਆਪਾਂ।
ਠੀਕ ਹੈ,
ਜੀ ਤੁਹਾਨੂੰ ਪਤਾ ਹੀ ਹੈ, ਸਾਡੀ ਪਹਿਲੀ ਵੀਡੀਓ ਨੂੰ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ, ਬਹੁਤ ਵਧੀਆ ਰਿਵਿਊ ਸਾਨੂੰ ਕਸਟਮਰ ਵੱਲੋਂ ਹੀ ਮਿਲੇ, ਕਸਟਮਰ ਵੀ ਵਧੀਆ ਸਾਡੇ ਕੋਲ ਆਉਂਦੇ ਜਾਂਦੇ ਨੇ। ਤੇ ਤੁਸੀਂ ਜਿੰਨੇ ਵੀ ਸਾਡੇ ਪ੍ਰੋਡਕਟ ਨੇ ਦੇਖਣਾ ਚਾਹੁੰਦੇ ਹੋ ਤੁਸੀਂ, ਉਹ S P online shop ninety five Instagram ਸਾਡੀ I D ਆ, ਤੇ WhatsApp ਤੁਸੀਂ ਮੈਨੂੰ ਮੈਸੇਜ ਕਰੋ, ਤੁਹਾਨੂੰ ਕੈਟਲੌਗ ਪਹੁੰਚ ਜੂਗਾ, ਉਹ 'ਚ ਸਾਰੇ ਰੇਟ ਪਹੁੰਚੇ ਹੋਏ ਨੇ। ਬਾਕੀ ਗੱਲ ਹੋਰ, ਜਿਹੜਾ ਵੀ ਬੰਦਾ Malerkotla Live ਦੀ ਵੀਡੀਓ ਦੇਖ ਕੇ ਸ਼ੇਅਰ ਕਰਕੇ ਮੇਰੇ ਕੋਲੇ ਆਊਗਾ, ਉਹਨੂੰ ਹਰ ਇੱਕ ਆਈਟਮ ਅਗਰ ਦਸ ਪਰਸੈਂਟ ਡਿਸਕਾਊਂਟ ਮਿਲੂਗਾ।
ਓਕੇ ਜੀ।
ਬਾਕੀ ਤੁਹਾਨੂੰ ਪਤਾ ਹੀ ਹੈ, ਪਹਿਲਾਂ ਹੀ ਵੀਡੀਓ ਕਿਹਾ ਸੀਗਾ ਵੀ ਅਸੀਂ ਬੜੇ ਨਹੀਂ, ਕੋਈ ਵੀ ਵੱਡਾ ਨਹੀਂ, ਤੁਹਾਡੇ ਸਾਰੇ ਭਾਈਆਂ ਨਾਲ ਹੀ ਅਸੀਂ ਵੱਡੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਸਾਡੇ ਕੋਲ ਆਓ ਇੱਕ ਵਾਰ ਕੇ ਸਾਨੂੰ ਸ਼ਾਪ ਤੇ ਵਿਜ਼ਿਟ ਕਰੋ, ਸੇਵਾ ਦਾ ਮੇਰੇ ਕੋਲ ਜ਼ਰੂਰ ਦਿਓ। ਤੁਹਾਨੂੰ ਇੱਥੇ ਆਉਣ ਦਾ ਅਸੀਂ ਵਧੀਆ ਹੀ ਚੀਜ਼, ਵਧੀਆ ਤੋਂ ਵਧੀਆ ਚੀਜ਼ ਦੇ ਕੇ ਤੋਰਾਂਗੇ। ਤੁਸੀਂ ਸੰਤੁਸ਼ਟ।
ਬਸ ਚਾਹੇ ਇੱਥੇ ਰੋਜ਼ ਆਈ ਚੱਲੋ, ਰੋਜ਼ ਨਵੀਆਂ ਆਈਟਮਾਂ ਹੋਣਗੀਆਂ।
ਹਾਂ ਹਾਂ, ਮੋਸਟ welcome ਜੀ। ਇੱਕ ਹੋਰ ਚੀਜ਼ ਆ, ਆਲ ਇੰਡੀਆ ਡਿਲੀਵਰੀ ਆ, ਜਿੱਥੇ ਮਰਜ਼ੀ ਤੁਸੀਂ ਘਰੇ ਬੈਠੇ ਕੋਈ ਵੀ ਸਮਾਨ ਸਾਤੋਂ ਮੰਗਵਾ ਸਕਦੇ ਹੋ ਜੀ।
ਠੀਕ ਹੈ ਜੀ।
ਸਮਾਨ ਜੇ ਕੋਈ ਤੁਹਾਨੂੰ ਅੱਗੇ ਜਾ ਕੇ ਪਸੰਦ ਵੀ ਨਹੀਂ ਆਉਂਦਾ, ਤੁਸੀਂ ਵਾਪਸ ਵੀ।
ਤੇ ਜਦੋਂ ਤੁਸੀਂ ਦੁਕਾਨ ਤੇ ਆਓਗੇ, ਦੁਕਾਨ ਤੇ ਆ ਕੇ ਹੀ ਪਤਾ ਲੱਗਦਾ ਵੀ ਅੱਛਾ ਯਾਰ ਆਹ ਆਈਟਮਾਂ ਵੀ ਹੁੰਦੀਆਂ ਨੇ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਦੋਸਤਾਂ ਮਿੱਤਰਾਂ ਤੱਕ ਪਹੁੰਚਾ ਦਿਓ। ਤੇ ਬਾਕੀ ਮਿਲਦੇ ਆ ਇਹਨਾਂ ਦੀ ਹੋਰ ਵੀਡੀਓ ਦੇ ਨਾਲ ਬਹੁਤ ਹੀ ਜਲਦ। ਧੰਨਵਾਦ ਜੀ।